ਤੇ ਨੰਬਰ ਨਹੀਂ ਲੱਗੇ ਦੇਤੇ ਨੰਬਰ ਲਖਾਇਆ ਤੇ ਜਿੱਦੀ ਤੇ ਜਿੱਦੀ ਇਹਨਾਂ ਕੋਲ ਲਖਾਇਆ ਤੇ ਚਾਰ ਰੱਖਰ ਨੰਬਰ ਤੇ ਨਹੀਂ ਲਗਾਈ ਗਏ ਸਰ ਪਨੇ ਤੇ 847 ਤੋੜੀ ਅਸੀ ਕੇ 4 ਜੋ ਲੰਮਾ ਸਟਾਚੂ ਬਣਾਇਆ ਅੱਛਾ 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 ਉਹ ਜਗਦੀਪੂ ਜੀ ਸੀ ਇਹ ਸਮਝਦਾ ਅਜਾ ਟੈਂਕੀ ਤੇ ਕਰਨਾ ਨਹੀਂ ਲਿਖਿਆ ਜਗਵਿੰਦਰ ਸਰ ਇੱਕੋ ਮਿੰਟ ਬਹਾ ਬਣਾ ਹਾਂ ਇੱਥੇ ਇੱਥੇ ਭੱਟੀ ਜਾਣਾ ਹੈ ਇਹ ਮੋਗਾ ਸ਼ਹਿਰ ਦੇ ਵਿੱਚ ਇਸ ਜਿਆਦਾ ਹੁਣ ਸਰਦੀਆਂ ਹੋਣ ਕਰਕੇ ਜਾਂ ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲਦਾ ਇਸ ਕਰਕੇ ਨਾ ਟ੍ਰੈਫਿਕ ਕਾਫੀ ਟ੍ਰੈਫਿਕ ਦੀ ਕਾਫੀ ਸਮੱਸਿਆ ਸੀ ਜੋ ਅਸੀਂ ਪਿਛਲੇ ਦਿਨਾਂ ਤੋਂ ਕਾਫੀ ਦਿਨਾਂ ਤੋਂ ਸਾਡੇ ਟ੍ਰੈਫਿਕ ਇੰਚਾਰਜ ਟ੍ਰੈਫਿਕ ਕਰਮਚਾਰੀ ਟ੍ਰੈਫਿਕ ਦੀ ਸਮੱਸਿਆ ਨੂੰ ਸੁਲਝਾਉਣ ਦੇ ਕੋਸ਼ਿਸ਼ ਕਰ ਰਹੇ ਹਾਂ ਜੋ ਅੱਜ ਕਾਫੀ ਹੱਦ ਤੱਕ ਤੁਸੀਂ ਦੇਖ ਸਕਦੇ ਹੋ ਹੁਣ ਆਪਾਂ ਜਗਤਾਰਨ ਚੌਕ ਦੇ ਵਿੱਚ ਖੜੇ ਹਾਂ ਮੇਨ ਚੌਕ ਮੋਗਾ ਦਾ ਜਿੱਥੇ ਹਰ ਵਕਤ ਜਾਮ ਲੱਗਿਆ ਰਹਿੰਦਾ ਸੀਗਾ ਹੁਣ ਬਿਲਕੁਲ ਕਲੀਅਰ ਹੈ ਇਹ ਇੱਥੇ ਵੱਡਾ ਕਾਰਨ ਸੀਗਾ ਵੀ ਇੱਥੇ ਬੱਸਾਂ ਰੁਕਦੀਆਂ ਸੀਗੀਆਂ ਅਸੀਂ ਪਿਛਲੇ ਕਈ ਦਿਨਾਂ ਤੋਂ ਬੱਸਾਂ ਨੂੰ ਬੇਨਤੀ ਕਰ ਰਹੇ ਹਾਂ ਰਿਕਵੈਸਟ ਕਰ ਰਹੇ ਹਾਂ ਵੀ ਇਹ ਚੌਕ ਦੇ ਵਿੱਚ ਬੱਸਾਂ ਨਾ ਰੁਕੀਆਂ ਜਾਣ ਤੇ ਸਵਾਰੀਆਂ ਬੱਸ ਸਟੈਂਡ ਦੇ ਵਿੱਚ ਹੀ ਚੜਾਈਆਂ ਜਾਣ ਤੇ ਬੱਸ ਸਟੈਂਡ ਦੇ ਵਿੱਚ ਹੀ ਉਤਾਰੀਆਂ ਜਾਣ ਉਹ ਅੱਜ ਅਸੀਂ ਬਿਲਕੁਲ ਪਬਲਿਕ ਨੂੰ ਅਵੇਅਰ ਕਰ ਰਹੇ ਹਾਂ ਬੱਸਾਂ ਡਰਾਈਵਰਾਂ ਨੂੰ ਗੱਡੀਆਂ ਵੀ ਰੋਡ ਦੇ ਉੱਪਰ ਗੱਡੀ ਨਾ ਲਾਈ ਜਾਵੇ ਸ਼ਹਿਰ ਦੇ ਵਿੱਚ ਵੀ ਟ੍ਰੈਫਿਕ ਦੀ ਬਹੁਤ ਜ਼ਿਆਦਾ ਜਿੱਦਰ ਉੱਤਰੋ ਜਿਆਦਾ ਸ਼ਹਿਰ ਦੇ ਵਿੱਚ ਵੀ ਕਾਫੀ ਪੁਆਇੰਟ ਨੇ ਜਿਸ ਤਰ੍ਹਾਂ ਵੀ ਇਹ ਮੈਜਿਸਟਰ ਚੌਕ ਹੈ ਜਾਂ ਆਪਣਾ ਅੰਡਰਵੇਚ ਹੈਗਾ ਇੱਧਰ ਥੱਲੇ ਵੀ ਆ ਕਾਉਂਸਲ ਰੋਡ ਹੈ ਉੱਥੇ ਟ੍ਰੈਫਿਕ ਦੀ ਸਮੱਸਿਆ ਹੈਗੀ ਹੈ ਕਿਉਂਕਿ ਉੱਥੇ ਪਬਲਿਕ ਕਾਫੀ ਲੋਕ ਜਨੇ ਰੋਂਗ ਸਾਈਡ ਤੋਂ ਆਉਂਦੇ ਆ ਉਹ ਉੱਥੇ ਆ ਦੇ ਸਾਡੇ ਟ੍ਰੈਫਿਕ ਕਰਮਚਾਰੀ ਲੱਗੇ ਹੋਏ ਨੇ ਹੁਣ ਅਸੀਂ ਵੀ ਉਹ ਵੱਖ-ਵੱਖ ਪੁਆਇੰਟਾਂ ਤੇ ਜਾ ਕੇ ਲੋਕਾਂ ਨੂੰ ਅਵੇਅਰ ਕਰਾਂਗੇ ਵੀ ਰੋਂਗ ਸਾਈਡ ਨਾ ਆਉਣ ਰੋਂਗ ਪਾਰਕਿੰਗ ਨਾ ਕਰਨ ਸ਼ਹਿਰ ਦੇ ਵਿੱਚ ਗੱਡੀਆਂ ਨਾ ਖੜੀਆਂ ਕਰਨ ਜਿੱਥੇ ਕਿਤੇ ਵੀ ਟ੍ਰੈਫਿਕ ਦੇ ਜਨੇ ਨੇਚਰ ਪਾਰਕ ਹੈ ਉਹਦੇ ਕਾਫੀ ਜਗ੍ਹਾ ਹੈਗੀ ਹੈ ਵੀ ਉਹ ਗੱਡੀਆਂ ਉੱਥੇ ਲਾਈਆਂ ਜਾਣ ਫਾਉਬਲੀ ਜਿਹੜੇ ਈ ਰਿਕਸ਼ਾ ਕਾਫੀ ਲਗਾਤਾਰ ਜੀ ਦਰਾਂ ਵਧਦੀ ਜਾ ਰਹੀ ਹੈ ਫਾਉਬਲੀ ਕਰਕੇ ਸ਼ਹਿਰ ਦੇ ਵਿੱਚ ਜੇ ਗੱਲ ਕੀਤੀ ਜਾਵੇ ਸਰਕਾਰੀ ਹਸਪਤਾਲ ਦੇ ਵਿੱਚ ਵੀ ਜਿਹੜਾ ਲੋਕਾਂ ਨੂੰ ਜਾਣਾ ਪ੍ਰੇਸ਼ਾਨੇ ਦੇ ਸਾਹਮਣੇ ਆ ਰਹੀ ਹੈ ਇਹ ਜੇ ਮੋਗਾ ਨਵੇਂ ਸ਼ਹਿਰ ਹੈ ਕਾਫੀ ਛੋਟਾ ਜਿਹਾ ਸ਼ਹਿਰ ਹੈ ਇਹਦੇ ਵਿੱਚ ਈ ਰਿਕਸ਼ਾ ਵਾਕਈ ਕਾਫੀ ਨੇ ਬਹੁਤ ਜ਼ਿਆਦਾ ਨੇ ਇਹ ਅਸੀਂ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਡੀਸੀ ਸਾਹਿਬ ਨਾਲ ਮੀਟਿੰਗ ਕਰਾਂਗੇ ਇਸ ਬੰਦੇ ਵੀ ਉਹਨਾਂ ਦਾ ਕੋਈ ਨੰਬਰਿੰਗ ਕੀਤੀ ਜਾਵੇ ਜਾਂ ਕਲਰਿੰਗ ਦਿੱਤੀ ਜਾਵੇ ਆਡੀਵਨ ਕੀਤਾ ਜਾਵੇ ਇਹਨਾਂ ਨੂੰ ਇਹ ਹੈ ਸ਼ਹਿਰ ਵਿੱਚ ਜਿਹੜੇ ਘੱਟ ਚੱਲ ਸਕਣ ਤੇ ਇਹਨਾਂ ਨੂੰ ਕੋਈ ਸਟੈਂਡ ਦੇ ਜਿਹਾ ਦਿੱਤਾ ਜਾ ਸਕੇ ਤੁਸੀਂ ਟ੍ਰੈਫਿਕ ਦੀ ਗੱਲ ਕਰੋਗੇ ਲੋਕਾਂ ਨੂੰ ਅਸੀਂ ਕੀ ਅਪੀਲ ਕਰੋਗੇ ਲੋਕਾਂ ਨੂੰ ਅਸੀਂ ਲੋਕਾਂ ਨੂੰ ਹੀ ਅਪੀਲ ਕਰਦੇ ਆਂ ਵੀ ਸ਼ਹਿਰ ਦੇ ਵਿੱਚ ਬਾਜ਼ਾਰ ਦੇ ਵਿੱਚ ਆਪਣੀਆਂ ਗੱਡੀਆਂ ਨਾ ਖੜੀਆਂ ਕਰਨ ਤੇ ਪੂਰੇ ਟ੍ਰੈਫਿਕ ਰੂਲਾਂ ਦੇ ਰੈਗੂਲੇਸ਼ਨ ਅਨੁਸਾਰਾਂ ਦੀ ਉਹਨਾਂ ਪਾਲਣਾ ਕਰਨ ਗੱਲ ਕਰ ਰਹੇ ਹਾਂ ਟ੍ਰੈਫਿਕ ਦੀ ਦੇਖਣ ਨੂੰ ਆ ਰਿਹਾ ਕਾਫੀ ਐਂਬੂਲੈਂਸਾਂ ਦੇ ਵਿੱਚ ਹੈਗੇ ਜਿਨ੍ਹਾਂ ਕੋਲ ਕੋਈ ਡਾਕੂਮੈਂਟ ਨਹੀਂ ਹੁੰਦਾ ਕੋਈ ਕੁਝ ਨਹੀਂ ਹੁੰਦਾ ਬਗੈਰ ਹੁੱਟਰ ਮਾਰਦੇ ਤਰੇ ਆ ਰਹੇ ਆ ਉਹ ਇਹਨਾਂ ਕਾਫੀ ਮਰੀਜ਼ ਜਿਹੜੇ ਸਹੀ ਮਰੀਜ਼ ਨੇ ਉਹਨਾਂ ਨੂੰ ਭਲੇਖਾ ਪਾਇੰਦਾ ਸਾਡੇ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਇੰਚਾਰਜ ਅਸੀਂ ਉਹਨਾਂ ਨੂੰ ਵੀ ਕਿਹਾ ਹੈਗਾ ਵੀ ਹੁਣ ਇਹ ਸਪੈਸ਼ਲ ਜਿਹੜੇ ਐਂਬੂਲੈਂਸਾਂ ਦੇ ਵਿੱਚ ਜਿਹੜੇ ਚਲਾਉਂਦੇ ਨੇ ਹਸਪਤਾਲਾਂ ਦੇ ਵਿੱਚ ਉੱਥੇ ਜਾ ਕੇ ਉਹਨਾਂ ਨੂੰ ਇਹਨਾਂ ਦੇਾਰੇ ਅਵੇਅਰ ਕੀਤਾ ਜਾਊਗਾ ਵੀ ਨਾ ਇਹੋ ਵੀ ਬਿਨਾ ਮਰੀਜ਼ ਤੋਂ ਹੋਟਲ ਨਾ ਭਜੋ